ਹਾਂਜੀ, ਅੱਜ ਤੁਹਾਨੂੰ ਦੱਸਦੇ ਆ ਆਹ ਵਲ, ਇਹ ਤੁਸੀਂ ਕਦੇ ਵੀ ਦੇਖੇ ਨਹੀਂ ਹੋਣੇ ਕਿ ਕਿਵੇਂ ਪਾਈਦੇ ਨੇ। ਇਹ ਸੌਖੇ ਤਰੀਕੇ ਨਾਲ ਤੁਹਾਨੂੰ ਇਹ ਵਲ ਨੇ ਜਿਹੜੇ ਆਪਾਂ ਪਾਉਣੇ ਦੱਸਾਂਗੇ। ਇਹ ਬਹੁਤ ਹੀ ਅਲੱਗ ਤਰੀਕੇ ਨਾਲ ਜਿਹੜੇ ਇਹ ਆਪਣੇ ਵਲ ਪੈ ਕੇ ਤਿਆਰ ਹੁੰਦੇ ਨੇ। ਆਜੋ ਆਪਾਂ ਸ਼ੁਰੂ ਕਰਦੇ ਹਾਂ ਇਹ ਵਲ ਪਾਉਣੇ। ਹੈਲੋ, ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਨੂੰ ਦੱਸਦੇ ਹਾਂ ਅਸੀਂ ਜਿਵੇਂ ਆਪਾਂ ਧਾਗਾ ਖਿੱਚ ਕੇ ਜਿਹੜੀ ਇੱਕ ਫਰੋਕ ਬਣਾ ਸਕਦੇ ਹਾਂ। ਇਹ ਆਪਾਂ ਬੱਚਿਆਂ ਦੀ ਫਰੋਕ ਵੀ ਬਣਾ ਸਕਦੇ ਹਾਂ, ਆਪਾਂ ਬੜਿਆਂ ਦੀ ਵੀ ਬਣਾ ਸਕਦੇ ਹਾਂ। ਆਹ ਦੇਖੋ, ਆਪਾਂ ਸੇਮ ਇੱਕ ਆਪਾਂ ਜਿਵੇਂ ਵਲਾਂ ਵਾਲੀ ਫਰੋਕ ਬਣਾਉਂਦੇ ਹਾਂ, ਉਹਦੀ ਵੀਡੀਓ ਆਪਣੇ ਚੈਨਲ 'ਤੇ ਹੈਗੀ ਆ, ਤੁਸੀਂ ਦੇਖ ਸਕਦੇ ਹੋ। ਜਿਵੇਂ ਆਪਾਂ ਸਲਵਾਰ 'ਚ ਵਲ ਪਾਉਂਦੇ ਹੁੰਦੇ ਹਾਂ। ਇਹ ਦੇਖੋ, ਆਪਾਂ ਨੇ ਜਿਹੜੀ ਇਹਦੀ ਉੱਪਰਲੀ ਬਾਡੀ ਆ ਉਹ ਆਪਾਂ ਨੇ ਤਿਆਰ ਕਰ ਲਈ ਫਰੋਕ ਦੀ, ਅਤੇ ਹੁਣ ਇਹਦੇ ਆਪਾਂ ਨੀਚੇ ਜਿਹੜੇ ਧਾਗਾ ਖਿੱਚ ਕੇ ਵਲ ਪਾਈਦੇ ਨੇ ਉਹ ਪਾਉਣੇ ਤੁਹਾਨੂੰ ਦੱਸਾਂਗੇ। ਆਹ ਦੇਖੋ, ਇਹ ਹੈਗਾ ਆਪਣਾ ਨੀਚੇ ਵਾਲਾ ਕੱਪੜਾ, ਠੀਕ ਆ ਜੀ। ਇਹ ਨੀਚੇ ਵਾਲਾ ਕੱਪੜਾ ਆ, ਇਹਦਾ ਆਪਾਂ ਕਰ ਲਾਂਗੇ ਪਹਿਲਾਂ ਸੈਂਟਰ। ਨੀਚੇ ਵਾਲੇ ਕੱਪੜੇ ਦਾ ਆਪਾਂ ਨੇ ਆਹ ਦੇਖੋ ਸੈਂਟਰ ਕਰ ਲਿਆ। ਸੈਂਟਰ ਕਰਕੇ ਇੱਥੇ ਨਿਸ਼ਾਨ ਲਾ ਲਾਂਗੇ ਤੇ ਫਿਰ ਇਹਦੇ ਵਿੱਚ ਆਪਾਂ ਨੇ ਸਿਲਾਈ ਮਾਰਨੀ ਆ। ਉਹ ਵੀ ਜਿਹੜਾ ਆਪਣੀ ਸਿਲਾਈ ਆ ਉਹ ਆਪਾਂ ਨੇ ਬੜੀ ਮਾਰਨੀ ਆ, ਬੜਾ ਪਖੀਆ ਕਰਕੇ। ਮਤਲਬ ਇਹ ਦੇਖੋ, ਬੜੇ ਪਖੀਏ ਦੀ ਸਿਲਾਈ ਮਾਰ ਕੇ ਇਹ ਆਪਾਂ ਬੜੇ ਪਖੀਏ ਦੀ ਸਿਲਾਈ ਮਾਰ ਲਈ। ਆਪਾਂ ਜੇ ਸਿਰੇ ਤੋਂ ਸਿਰੇ ਵੀ ਮਾਰ ਲਾਂਗੇ, ਜੇ ਕੱਪੜਾ ਜ਼ਿਆਦਾ ਹੋ, ਆਪਣਾ ਕੱਪੜਾ ਠੀਕ ਹੀ ਆ, ਆਪਣੇ ਕੋਲ ਇੰਨਾ ਕੱਪੜਾ ਹੈ ਨਹੀਂ, ਤਾਂ ਆਪਾਂ ਇੱਦਾਂ ਇਹਨੂੰ ਖਿੱਚ ਕੇ ਕੱਪੜੇ ਨੂੰ, ਆਹ ਦੇਖੋ, ਧਾਗੇ ਨੂੰ ਖਿੱਚ ਖਿੱਚ ਕੇ ਇਹਦੇ ਵਿੱਚ ਜਿਹੜੇ ਆਪਾਂ ਨੇ ਵਲ ਪਾ ਕੇ ਸੈਟਿੰਗ ਕਰ ਲੈਣੀ ਹੈ ਇਹਦੀ ਆਪਾਂ ਦੋਵੇਂ ਪਾਸਿਓਂ। ਇੱਥੇ ਸੈਂਟਰ ਦੇ ਵਿੱਚ ਇਹ ਜਿਹੜੇ ਆਪਾਂ ਵਲ ਪਾਉਣੇ ਨੇ ਇਹਦੇ ਫਰੋਕ ਦੇ। ਇਹ ਦੇਖੋ, ਆਪਾਂ ਨੇ ਧਾਗਾ ਖਿੱਚ ਕੇ ਜਿਹੜੇ ਇਹਦੇ ਵਿੱਚ ਆਪਾਂ ਨੇ ਵਲ ਨੇ ਉਹ ਤਿਆਰ ਕਰ ਲਏ। ਹੁਣ ਆਪਾਂ ਇਹਦੇ ਵਿੱਚ ਜਿਹੜੀ ਆਪਣੀ ਆਹ ਬਾਡੀ ਆ, ਇਹਨੂੰ ਆਪਾਂ ਸੈਂਟਰ ਦੇ ਨਾਲ ਸੈਂਟਰ ਮਿਲਾ ਲਾਂਗੇ, ਜਿੱਥੇ ਆਪਣਾ ਸੈਂਟਰ ਆ। ਆ ਦੇਖੋ, ਇਹਦਾ ਵੀ ਆਪਾਂ ਨੇ ਸੈਂਟਰ ਕਰਿਆ ਹੋਇਆ। ਸੈਂਟਰ ਨਾਲ ਸੈਂਟਰ ਮਿਲਾ ਕੇ ਆਪਾਂ ਨੇ ਦੋ ਹੀ ਸਾਈਡ ਜਿਹੜੇ ਇਹਦੇ ਸੈੱਟ ਕਰਕੇ, ਜਿੰਨੀ ਇਹ ਹੈਗੀ ਬਾਡੀ ਓਨੇ ਹੀ ਇਹਦੇ ਵਿੱਚ ਆਪਾਂ ਨੇ ਵਲ ਤਿਆਰ ਕਰਕੇ ਪਾ ਲੈਣੇ ਨੇ। ਇਹ ਆ ਦੇਖੋ, ਇੱਥੋਂ ਆਪਾਂ ਨੇ ਪਹਿਲਾਂ ਇਹਨੂੰ ਸ਼ੁਰੂ ਕਰਨਾ ਆ, ਮੇਨ ਜਿੱਥੋਂ ਉੱਪਰਲੀ ਬਾਡੀ ਤਿਆਰ ਹੁੰਦੀ ਆ ਉੱਥੋਂ ਸੈੱਟ ਕਰਕੇ ਇਹਨੂੰ ਆਪਾਂ ਮਾਰ ਲਾਂਗੇ ਬਰੀਕ ਪਖੀਏ ਨਾਲ ਸਿਲਾਈ। ਜਿਹੜੇ ਆਪਾਂ ਨੇ ਵਲ ਪਾਏ ਨੇ ਉਹ ਆਪਾਂ ਨੇ ਮੋਟੇ, ਜਿਹੜੀ ਮੋਟੀ ਸਿਲਾਈ ਹੁੰਦੀ ਆ, ਪਖੀਆ ਹੁੰਦਾ, ਉਹਦੇ ਨਾਲ ਮਾਰੇ ਹੋਏ ਨੇ।
ਇਹ ਦੇਖੋ, ਇਹਨੂੰ ਆਪਾਂ ਸਿਲਾਈ ਮਾਰੀ ਲਾਂਗੇ ਥੋੜ੍ਹੀ ਜਿਹੀ ਗਾਹਾਂ ਆ ਕੇ, ਜਿੱਥੇ ਆਪਣੀ ਪਲੇਟ ਆ ਉੱਥੇ ਨੂੰ ਆਪਾਂ ਨੇ ਇਹ ਵਾਲ ਸੈੱਟ ਕਰਕੇ ਪਾ ਲੈਣੇ ਨੇ। ਸੈਂਟਰ ਨਾਲ ਆਪਣਾ ਸੈਂਟਰ ਆ ਮਿਲਾ ਲੈਣਾ ਤੇ ਆਪਾਂ ਨੇ ਵਾਲ ਜਿਹੜੇ ਸੈੱਟ ਕਰਕੇ, ਆ ਦੇਖੋ, ਆ ਨੀਚੇ ਆਪਾਂ ਨੇ ਵਾਲ ਸੈੱਟ ਕਰ ਲੈਣੇ ਨੇ। ਐ ਕਰਕੇ ਸੈਟਿੰਗ ਕਰਕੇ ਇਹਨੂੰ ਆਪਾਂ ਨੇ ਪਲੇਟ ਦੇ ਕੋਲ ਨੂੰ ਜਿਹੜੇ ਵਾਲ ਨੇ ਇਹ ਆਪਾਂ ਨੇ ਪਾ ਲੈਣੇ ਨੇ। ਦੂਜੀ ਸਾਈਡ ਵੀ ਸੇਮ ਐਦਾਂ ਹੀ। ਪਹਿਲਾਂ ਆਪਾਂ ਕੱਪੜਾ ਮਿਲਾ ਲਾਂਗੇ। ਦੇਖੋ ਇੱਧਰ ਵੀ ਆਪਣਾ ਜਿਹੜਾ ਆਪਾਂ ਬਰੋਬਰ ਹੋਣਾ ਚਾਹੀਦਾ ਵਾ ਸੇਮ। ਆਹ ਆਪਣੇ ਵਾਲ ਤੁਹਾਨੂੰ ਦਿੰਦੇ ਹੀ ਨੇ, ਪਏ ਹੋਏ ਨੇ, ਬਸ ਇਹਨਾਂ ਦੀ ਆਪਾਂ ਨੇ ਸਿਲਾਈ ਮਾਰਨ ਲੱਗੇ ਸੈਟਿੰਗ ਕਰਨੀ ਆ। ਇਹ ਆਹ ਦੇਖੋ, ਆਪਾਂ ਨੇ ਹੁਣ ਇਹ ਜਿਵੇਂ ਆ ਇੱਧਰ ਆਪਾਂ ਨੇ ਪਲੇਟ ਕੋਲ ਵਲ ਪਾਏ ਨੇ, ਉੱਦਾਂ ਹੀ ਸੇਮ ਆਪਾਂ ਦੂਜੀ ਪਲੇਟ ਕੋਲੇ ਵਲ ਪਾ ਲੈਣੇ ਨੇ। ਇਹ ਵਲਾਂ ਦੀ ਸੈਟਿੰਗ ਇੱਦਾਂ ਆਪਾਂ ਨੇ ਕਰ ਲੈਣੀ ਆ ਤੇ ਇਹਨਾਂ ਨੂੰ ਕਰਕੇ ਵਲਾਂ ਦੀ ਸੈਟਿੰਗ ਨੂੰ ਇਹਦੇ ਉੱਤੇ ਰੱਖਾਂਗੇ ਕੱਪੜਾ। ਠੀਕ ਹੈ ਜੀ, ਕੱਪੜਾ ਰੱਖ ਕੇ ਜੇ ਆਪਣਾ ਸੈੱਟ ਨਹੀਂ ਆਉਂਦਾ, ਦੇਖੋ ਵੱਧ ਗਿਆ ਜੇ, ਇਹਨੂੰ ਆਪਾਂ ਪਿੱਛੇ ਜਿਹੜੇ ਵਲ ਨੇ ਉਹ ਘਟਾ ਦਾਂਗੇ, ਵਲ ਘੱਟ ਕਰ ਲਾਂਗੇ ਥੋੜ੍ਹੇ ਜਿਹੇ। ਤੇ ਆਪਾਂ ਨੇ ਸਿਰਫ ਜਿਹੜੇ ਇੱਥੇ ਵਲ ਨੇ ਜਿੰਨੇ ਕੁ ਓਨੇ ਕੁ ਹੀ ਸੈੱਟ ਕਰ ਲੈਣੇ। ਜਿੱਥੇ ਪਲੇਟ ਆਪਾਂ ਨੇ ਉੱਥੇ ਸੈਟਿੰਗ ਕਰਨੀ ਹੈ, ਕਿਉਂਕਿ ਆਪਾਂ ਦੂਜੀ ਸਾਈਡ ਵੀ ਆਪਾਂ ਪਲੇਟ ਕੋਲ ਹੀ ਸੈਟਿੰਗ ਕਰੀ ਹੈ ਨਾ, ਤਾਂ ਕਰਕੇ ਆਪਾਂ ਦੋਵੇਂ ਸਾਈਡ ਪਲੇਟ ਕੋਲ ਹੀ ਸੈਟਿੰਗ ਕਰਾਂਗੇ ਵਲਾਂ ਦੀ। ਆਹ ਦੇਖੋ, ਆਹ ਦੇਖੋ, ਆਪਣੇ ਜਿਹੜੇ ਕਿੰਨੇ ਸੋਹਣੇ ਵਲ ਨੇ ਜਿਹੜੇ ਉਹ ਦੋਵੇਂ ਸਾਈਡ ਆਪਣੇ ਪੈ ਕੇ ਤਿਆਰ ਹੋ ਗਏ। ਜਿਹੜਾ ਆਪਣਾ ਕੱਚਾ ਧਾਗਾ ਦਿਖਦਾ, ਇਹਨੂੰ ਤੁਸੀਂ ਆਪਣਾ ਫੜ ਕੇ ਖਿੱਚ ਦਿਓ। ਇਹ ਆਹ ਦੇਖੋ, ਜਿਹੜੇ ਆਪਣੇ ਵਲ ਨੇ ਉਹ ਬਹੁਤ ਹੀ ਸੋਹਣੇ ਵਲ ਨੇ ਜਿਹੜੇ ਪੈ ਕੇ ਤਿਆਰ ਹੋ ਗਏ। ਇੱਦਾਂ ਆਪਾਂ ਰੈਡੀਮੇਡ ਫਰੋਕ ਵਗੈਰਾ ਲੈਂਦੇ ਹਾਂ, ਉਹਨਾਂ ਉੱਤੇ ਹੁੰਦੇ ਨੇ। ਜੇ ਆਪਣੇ ਕੋਲ ਕੱਪੜਾ ਜ਼ਿਆਦਾ ਹੋਵੇ ਤਾਂ ਆਪਾਂ ਸਾਰੇ ਵਿੱਚ ਵੀ ਪਾ ਸਕਦੇ ਹਾਂ ਇਹ ਵਲ, ਬਰੀਕ ਬਰੀਕ ਇੱਦਾਂ ਖਿੱਚ ਕੇ ਧਾਗਾ। ਇਹ ਆਪਣਾ ਕੱਪੜਾ ਜਿੰਨਾ ਕੁ ਸੀਗਾ ਉਸ ਹਿਸਾਬ ਨਾਲ ਆਪਾਂ ਓਨੇ ਕੁ ਆਪਾਂ ਨੇ ਪਲੇਟ ਦੇ ਕੋਲ ਕੋਲ ਜਿਹੜੇ ਇਹ ਵਲ ਪਾ ਲਏ। ਦੇਖੋ ਕਿੰਨੇ ਸੋਹਣੇ, ਸੇਮ ਆਪਾਂ ਪਿੱਛੇ ਵੀ ਇੱਦਾਂ ਹੀ ਵਲ ਪਾ ਕੇ ਇਹ ਤਿਆਰ ਕਰ ਲੈਣੀ ਆ। ਇੱਦਾਂ ਆਪਣੀ ਬਹੁਤ ਹੀ ਸੋਹਣੀ ਜਿਹੜੀ ਫਰਾਕ ਬਣ ਕੇ ਤਿਆਰ ਹੋ ਜਾਂਦੀ ਆ। ਆਪਣੇ Arsh boutique ਨੂੰ ਤੁਸੀਂ ਚੈਨਲ ਨੂੰ subscribe ਜ਼ਰੂਰ ਕਰ ਲਿਆ ਕਰੋ, ਨਾਲ ਦੀ ਨਾਲ ਜਿਹੜਾ ਬੈਲ ਦਾ ਬਟਨ ਆ ਉਹ ਜ਼ਰੂਰ ਦਬਾ ਲਿਆ ਕਰੋ ਜੀ। ਧੰਨਵਾਦ, ਸਾਡੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਇੱਦਾਂ ਤੁਸੀਂ ਸੇਮ ਵਲਾਂ ਵਾਲੀ ਜਿਹੜੀ ਆਪਣੀ ਵਲ ਪਾ ਕੇ ਹੁੰਦੀ ਆ, ਉਹ ਵੀ ਆਪਣੀ ਫਰੋਕ ਇੱਦਾਂ ਆਪਣੀ ਤਿਆਰ ਹੋ ਜਾਂਦੀ ਆ। ਧੰਨਵਾਦ ਤੁਹਾਡਾ ਬਹੁਤ ਬਹੁਤ ਵੀਡੀਓ ਦੇਖਣ ਲਈ। ਤੁਹਾਨੂੰ ਹੁਣ ਜਿਹੜੀ ਪੂਰੀ ਫਰੋਕ ਆ ਉਹ ਤਿਆਰ ਹੋਏ ਤੋਂ ਬਾਅਦ ਦਿਖਾਉਂਦੇ ਆ। Thank you.